ਲਓ ਜੀ, ਪੰਜਾਬੀਆਂ ਲਈ ਜਾਂ ਫਿਰ ਭਾਰਤੀਆਂ ਲਈ ਆਪਾਂ ਕਹਿ ਸਕਦੇ ਹਾਂ ਕਿ ਇੱਕ ਵੱਡੇ ਤੋਂ ਵੱਡੇ ਧਮਾਕੇ ਹੋ ਰਹੇ ਆ। ਮਤਲਬ ਕੈਨੇਡਾ ਵੱਲੋਂ ਸੀਈਸੀ ਪੀਆਰ ਵਿੱਚ ਵੱਡੇ ਬਦਲਾਅ ਕੀਤੇ ਗਏ ਤੇ ਕੈਨੇਡਾ ਵੱਲੋਂ ਤਿੰਨ ਹਜ਼ਾਰ ਲੋਕਾਂ ਨੂੰ ਫਿਰ ਇਨਵੀਟੇਸ਼ਨ ਭੇਜਿਆ ਗਿਆ ਹੈ। ਮਤਲਬ ਕਿ ਜੇਕਰ ਇੱਕ ਦਿਨ ਪਹਿਲਾਂ ਦੀ ਗੱਲ ਕਰੀਏ, ਉਸ ਵੇਲੇ ਜੋ ਸੀਈਸੀ ਸਕੋਰ ਸੀਗਾ ਕਾਫੀ ਵੱਡੇ ਲੈਵਲ ਤੇ ਸੀ ਤੇ ਤਿੰਨ ਹਜ਼ਾਰ ਲੋਕਾਂ ਨੂੰ, ਮਤਲਬ ਕਿ ਉਨੱਤੀ ਸੌ ਪਚਾਸੀ ਲੋਕਾਂ ਨੂੰ ਉਦੋਂ ਵੀ ਇਨਵੀਟੇਸ਼ਨ ਭੇਜੇ ਗਏ ਸੀ। ਪਰ ਹੁਣ ਇਨਵੀਟੇਸ਼ਨ ਉਹਨਾਂ ਲੋਕਾਂ ਨੂੰ ਭੇਜੇ ਗਏ ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਹੋਣ ਵਾਲੇ ਸੀ, ਪਲੱਸ ਜੋ ਕਾਫੀ ਟਾਈਮ ਤੋਂ ਕੈਨੇਡਾ ਦੇ ਵਿੱਚ ਪੀਆਰ ਦੀ ਵੇਟ ਕਰਦੇ ਸੀ। ਸੱਚੇ ਪਾਤਸ਼ਾਹ ਵਾਹਿਗੁਰੂ ਦੀ ਕਿਰਪਾ ਵੱਲੋਂ ਫਸਟ ਆਫ ਆਲ ਕੰਗ੍ਰੈਚੁਲੇਸ਼ਨ ਉਹਨਾਂ ਸਭ ਸਟੂਡੈਂਟਸਾਂ ਨੂੰ ਜਿਨ੍ਹਾਂ ਨੂੰ ਸੀਈਸੀ ਦੇ ਵਿੱਚ ਆਪਣਾ ਤਿੰਨ ਹਜ਼ਾਰ ਇਨਵੀਟੇਸ਼ਨ ਰਿਸੀਵ ਹੋਈ ਹੈ ਤੇ ਬਹੁਤ ਜਲਦ ਉਹ ਪੀਆਰ ਹੋ ਜਾਣਗੇ। ਸਕੋਰ ਦੀ ਗੱਲ ਕਰੀਏ, ਸਕੋਰ ਥੋੜ੍ਹਾ ਜਿਹਾ ਹਾਈ ਦੇਖਣ ਨੂੰ ਮਿਲਿਆ ਹੈ ਆਪਾਂ ਨੂੰ ਇਸ ਵਾਰ ਫਿਰ। ਜੇਕਰ ਸਕੋਰ ਆਪਾਂ ਦੇਖਦੇ ਹਾਂ ਤਾਂ ਸਕੋਰ ਨੀਅਰ ਅਬਾਊਟ ਜੋ ਚੱਲ ਰਿਹਾ ਹੈ ਪੰਜ ਸੌ ਬਾਈ ਦੇ ਨੇੜੇ ਚੱਲ ਰਿਹਾ, ਮਤਲਬ ਕਿ ਪੰਜ ਸੌ ਬਾਈ ਦੇ ਨੇੜੇ ਜੋ ਸਕੋਰ ਹੈ ਆਪਾਂ ਨੂੰ ਦੇਖਣ ਨੂੰ ਮਿਲਿਆ। ਪਰ ਜਿਵੇਂ ਜਿਵੇਂ ਡਰਾਅ ਨਿਕਲਣਗੇ ਇਨ ਦਾ ਫਿਊਚਰ, ਜਿਵੇਂ ਜਿਵੇਂ ਕੈਨੇਡਾ ਸੀ ਈ ਸੀ ਦੇ ਵਿੱਚ ਡਰਾਅ ਕੱਢੂਗੀ, ਹੌਲੀ ਹੌਲੀ ਪੀ ਆਰ ਸਾਰਿਆਂ ਨੂੰ ਦੇਣਾ ਸਟਾਰਟ ਕਰਨਗੇ, ਉਸ ਨਾਲ ਇਹ ਸਕੋਰ ਆ ਉਹ ਰਿਡਿਊਜ਼ ਹੋ ਜਾਏਗਾ, ਮਤਲਬ ਕਿ ਸਕੋਰ ਘਟ ਜਾਵੇਗਾ। ਐਵੇਂ ਨਹੀਂ ਹੈ ਕਿ ਸਕੋਰ ਵਧੂਗਾ। ਜੇਕਰ ਤੁਸੀਂ ਉਨੱਤੀ ਮਈ ਵਾਲੇ ਦੀ ਸਕੋਰ ਦੀ ਗੱਲ ਕਰੀਏ, ਉਹ ਛੇ ਸੌ ਪਲੱਸ ਸੀ। ਇਕੱਤੀ ਮਈ ਵਾਲੇ ਦੀ ਆਪਾਂ ਗੱਲ ਕਰਦੇ ਹਾਂ ਤਾਂ ਪੰਜ ਸੌ ਬਾਈ ਸੀ। ਇਨ ਦਾ ਫਿਊਚਰ ਜਿਨ੍ਹਾਂ ਦਾ ਸਕੋਰ ਚਾਰ ਸੌ ਤੋਂ ਪਾਰ ਆ ਜਾਂ ਸਾਢੇ ਚਾਰ ਸੌ ਤੋਂ ਪਾਰ ਆ, ਉਹਨਾਂ ਲਈ ਵੀ ਬਹੁਤ ਜਲਦ ਵੱਡੇ ਡਰਾਅ ਕੱਢੇ ਜਾ ਰਹੇ ਆ ਤੇ ਬਹੁਤ ਜ਼ਿਆਦਾ ਵੱਡੀ ਅਨਾਉਂਸਮੈਂਟ ਮਾਰਕ ਮਿਲਰ ਦੁਆਰਾ ਕੀਤੀ ਜਾ ਰਹੀ ਹੈ। ਇਸ ਲਈ ਚਿੰਤਾ ਨਾ ਕਰੋ, ਟੈਨਸ਼ਨ ਨਾ ਲਓ, ਵਾਹਿਗੁਰੂ ਤੇ ਭਰੋਸਾ ਰੱਖੋ। ਤੁਹਾਡਾ ਵੀ ਨੰਬਰ ਪੀਆਰ ਦੇ ਵਿੱਚ ਬਹੁਤ ਜਲਦ ਆਉਣ ਵਾਲਾ ਹੈ, ਕਿਉਂਕਿ ਡਰਾਅ ਤੇ ਡਰਾਅ ਹੁਣ ਨਿਕਲਣਗੇ ਔਰ ਜਿੰਨੇ ਜ਼ਿਆਦਾ ਡਰਾਅ ਨਿਕਲਣਗੇ, ਇਹ ਸੋਚ ਲਿਓ ਕਿ ਓਨਾ ਹੀ ਜੋ ਸਕੋਰ ਹੈ ਉਹ ਓਨਾ ਹੀ ਘੱਟ ਜਾਵੇਗਾ ਔਰ ਜਿਹਦਾ ਸਕੋਰ ਘੱਟ ਆ ਉਹਨੂੰ ਡਾਇਰੈਕਟ ਪੀਆਰ ਮਿਲ ਜਾਵੇਗੀ। ਹੋਰ ਜਾਣਕਾਰੀ ਲਈ ਸਾਡੇ ਪੇਜ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਚੰਗੀ ਲੱਗੇ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਓ। ਬਹੁਤ ਬਹੁਤ ਧੰਨਵਾਦ ਜੀ ਸਾਡੇ ਪੇਜ ਉੱਤੇ ਦੇਖਣ ਲਈ।